ਵੇਖਦੇ ਨੇ ਲੋਕੀ ਅੱਖਾਂ ਕੱਢ ਕੱਢ ਵੇ, ਵੇਖਦੇ ਨੇ ਲੋਕੀ, ਵੇਖਦੇ ਨੇ ਲੋਕੀ ਅੱਖਾਂ ਕੱਢ ਕੱਢ ਵੇ, ਕਰਨਾ ਚਾਹੁੰਦੇ ਨੇ ਆਪਾਂ ਨੂੰ ਅੱਡ ਵੇ, ਕਰਨਾ ਚਾਹੁੰਦੇ ਨੇ ਆਪਾਂ ਨੂੰ ਅੱਡ ਵੇ। ਹੁਣ ਕਰਦਾ ਨਾ ਗੱਲ ਕਿਹੜਾ ਪੀਣਾ ਪਾ ਕੇ ਬਹਿ ਗਿਆ, ਹੁਣ ਕਰਦਾ ਨਾ ਗੱਲ ਕਿਹੜਾ ਪੀਣਾ ਪਾ ਕੇ ਬਹਿ ਗਿਆ। ਗੱਲ ਐਨੀ ਨਹੀਂ ਸੀ ਜਿੰਨੀ ਤੂੰ ਵਧਾ ਕੇ ਬਹਿ ਗਿਆ, ਗੱਲ ਐਨੀ ਨਹੀਂ ਸੀ ਜਿੰਨੀ ਤੂੰ ਵਧਾ ਕੇ ਬਹਿ ਗਿਆ। ਸੱਚਾ ਸੱਚਾ ਪਿਆਰ ਯਾਰ ਲੱਭਣਾ ਹੁੰਦਾ ਔਖਾ ਏ, ਜਿਸ ਤੇ ਕਰੀਏ ਇਤਬਾਰ ਉਹੀ ਦਿੰਦਾ ਧੋਖਾ ਏ। ਸੱਚਾ ਪਿਆਰ ਯਾਰ ਲੱਭਣਾ ਹੁੰਦਾ ਔਖਾ ਏ, ਜਿਸ ਤੇ ਕਰੀਏ ਇਤਬਾਰ ਉਹੀ ਦਿੰਦਾ ਧੋਖਾ ਏ।